ਕੀ ਕੁਝ ਚਰਚਾ ਹੋਈ ਹੈ ਜੀ?
ਅੱਜ ਬਹੁਤ ਹੀ ਸ਼ਾਨਦਾਰ ਉਪਰਾਲਾ ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਅਮਨ ਮੰਟੂ ਜੀ ਦੀ ਅਗਵਾਈ 'ਚ ਇੱਕ ਬੜੀ ਖੂਬਸੂਰਤ ਮੀਟਿੰਗ ਹੋਈ ਆ। ਸਮੁੱਚੇ ਪਠਾਨਕੋਟ ਦੀ ਲੀਡਰਸ਼ਿਪ, ਨਾਟ ਓਨਲੀ ਡਿਸਟ੍ਰਿਕਟ ਪੱਧਰ ਦੀ ਬਲਕਿ ਪਿੰਡ ਪੱਧਰ ਦੀ ਲੀਡਰਸ਼ਿਪ, ਜਿਹਦੇ ਵਿੱਚ ਸਾਡੇ ਬਲਾਕ ਪ੍ਰਧਾਨ ਨੇ, ਵੱਖ-ਵੱਖ ਸੰਗਠਨਾਂ ਦੇ ਅਹੁਦੇਦਾਰ ਨੇ, ਸੋ ਪੰਚ, ਸਰਪੰਚ, ਕੌਂਸਲਰ, ਇੱਕ ਮਤਲਬ ਵੱਡੀ ਮੀਟਿੰਗ ਕੀਤੀ ਹੈ। ਸੋ ਇਸ ਮੀਟਿੰਗ ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜਾ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵੱਡੀਆਂ ਇਤਿਹਾਸਕ ਤੇ ਸ਼ਾਨਦਾਰ ਮਤਲਬ ਉਹ ਪੰਜਾਬ ਦੇ ਲੋਕਾਂ ਨੂੰ ਸੇਵਾਵਾਂ ਦਿੱਤੀਆਂ ਨੇ, ਇਹਨੂੰ ਥੱਲੇ ਤੱਕ ਲੈ ਕੇ ਜਾਣਾ, ਇਹ ਸਭ ਅੱਜ ਵਿਚਾਰ ਵਟਾਂਦਰਾ ਕੀਤਾ। ਔਰ ਪਠਾਨਕੋਟ ਡਿਸਟ੍ਰਿਕਟ ਦੇ ਅੰਦਰ ਚਾਹੇ ਭੋਆ ਆ, ਚਾਹੇ ਸੁਜਾਨਪੁਰ ਆ, ਚਾਹੇ ਪਠਾਨਕੋਟ ਆ, ਇਹ ਗਰਾਸ ਰੂਟ ਤੱਕ ਸੰਗਠਨ ਨੂੰ ਬਣਾਉਣ ਦੇ ਲਈ ਥੱਲੇ ਅੱਜ ਵਿਚਾਰ ਚਰਚਾਵਾਂ ਕੀਤੀਆਂ ਤੇ ਆਉਣ ਵਾਲੀਆਂ ਜਿਹੜੀਆਂ ਕਾਰਪੋਰੇਸ਼ਨ, ਨਗਰ ਨਿਗਮ ਤੇ ਨਗਰ ਪੰਚਾਇਤਾਂ ਦੀਆਂ ਚੋਣਾਂ ਆ, ਉਹ ਪੂਰੀ ਤਿਆਰੀ ਨਾਲ ਲੜਨ ਦੇ ਫੈਸਲੇ ਕੀਤੇ ਆ। ਸੋ ਸਾਰੇ ਵਰਕਰਾਂ ਦੇ ਅੰਦਰ ਬੜਾ ਵੱਡਾ ਹੁੰਗਾਰਾ ਮਿਲਿਆ, ਬੜਾ ਭਾਰੀ ਉਤਸ਼ਾਹ ਆ। ਔਰ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੀ ਜਿਹੜਾ ਗੁੱਡ ਗਵਰਨੈਂਸ ਦਾ ਕਾਫਲਾ, ਉਹ ਹੋਰ ਵਿਸਤਾਰ ਹੋਵੇ, ਹੋਰ ਉਹ 'ਚ ਵੱਧ ਤੋਂ ਵੱਧ ਜਿਹੜੀ ਆ ਸ਼ਮੂਲੀਅਤ ਲੋਕਾਂ ਦੀ ਹੋਵੇ, ਇਹ ਵੀ ਅੱਜ ਜਿਹੜੀ ਆ ਡੂੰਘੀਆਂ ਵਿਚਾਰ ਚਰਚਾਵਾਂ ਹੋਈਆਂ। ਸੋ ਲਗਾਤਾਰ ਪੰਜਾਬ ਦੇ ਅੰਦਰ ਇੱਕ ਤੋਂ ਬਾਅਦ ਦੂਜੀਆਂ ਜਿੱਤਾਂ ਆਮ ਆਦਮੀ ਪਾਰਟੀ ਹਾਸਲ ਕਰ ਰਹੀ ਹੈ। ਬਾਈ ਇਲੈਕਸ਼ਨ ਜਿੱਤੇ ਆ, ਉਸ ਤੋਂ ਪਹਿਲਾਂ ਜਲੰਧਰ ਦਾ ਜਿੱਤਿਆ ਸੀਗਾ। ਸੋ ਗ੍ਰਾਮ ਪੰਚਾਇਤਾਂ ਦੀਆਂ ਚੋਣਾਂ ਬਹੁਤ ਵੱਡੀ ਪੱਧਰ ਤੇ ਆਮ ਆਦਮੀ ਪਾਰਟੀ ਦੇ ਪੰਚ ਸਰਪੰਚ ਬਣੇ ਆ। ਤੋ ਜਿਹੜੀਆਂ ਭਵਿੱਖ ਦੇ ਅੰਦਰ ਕਾਰਪੋਰੇਸ਼ਨ ਦੀਆਂ ਚੋਣਾਂ ਆ, ਉਹ ਵੀ ਸ਼ਾਨਦਾਰ ਢੰਗ ਨਾਲ ਜਿੱਤਾਂਗੇ। ਔਰ ਮੈਂ ਸਮਝਦਾ ਵੀ ਜਿਸ ਤਰ੍ਹਾਂ ਲੰਬੇ ਅਰਸੇ ਤੋਂ ਬਾਅਦ ਪੰਜਾਬ ਵਾਸੀਆਂ ਨੂੰ ਇੱਕ ਲੋਕ ਪੱਖੀ ਸਰਕਾਰ ਮਿਲੀ ਆ, ਗੁੱਡ ਗਵਰਨੈਂਸ ਦੇਣ ਵਾਲੀ ਸਰਕਾਰ ਮਿਲੀ ਆ, ਅੱਜ ਸਾਰੇ ਹੀ ਲੋਕ ਜਿਹੜੇ ਆ ਗੁੱਡ ਫੀਲ ਕਰ ਰਹੇ ਆ। ਤੇ ਪਠਾਨਕੋਟ ਜ਼ਿਲ੍ਹੇ ਦੇ ਅੰਦਰ ਵੀ ਵੱਡੀਆਂ ਨਿਆਮਤਾਂ ਜਿਹੜੀਆਂ ਨਾ ਸਮਿਆਂ ਦੇ ਅੰਦਰ, ਚਾਹੇ ਉਹ ਸੁਜਾਨਪੁਰ ਦੇ ਵਿੱਚ ਸੀਵਰੇਜ ਵਿਵਸਥਾ ਲਈ 34 ਕਰੋੜ ਰੁਪਈਆ ਆਇਆ, ਵਾਟਰ ਟਰੀਟਮੈਂਟ ਦੇ ਲਈ ਕਰੋੜਾਂ ਰੁਪਈਏ ਆਏ ਆ, ਮੋਰ ਦੈਨ 53 ਕਰੋੜ ਰੁਪਈਆ ਕੱਲਾ ਸੁਜਾਨਪੁਰ ਦੇ ਲਈ ਆਇਆ ਸ਼ਹਿਰ ਦੇ ਅੰਦਰ ਸੀਵਰੇਜ ਤੇ ਪਾਣੀ ਦੇ ਲਈ। ਨਰੋਟ ਜੈਮਲ ਸਿੰਘ ਦੇ ਅੰਦਰ 17 ਕਰੋੜ ਰੁਪਈਆ ਸੀਵਰੇਜ ਦੇ ਲਈ, 5.5 ਕਰੋੜ ਰੁਪਈਆ ਵਾਟਰ ਟਰੀਟਮੈਂਟ ਲਈ ਆਇਆ। ਸੋ ਹਿਸਟਰੀ ਦੇ ਅੰਦਰ ਪਹਿਲੀ ਵਾਰ ਆ ਕਿ ਬਾਰਡਰ ਦੇ ਕਿਸੇ ਪਿੰਡ ਦੇ ਉੱਤੇ ਐਕਚੁਅਲੀ ਸੀਵਰੇਜ ਜਿਹੜਾ ਆ ਉਹ ਪੈ ਰਿਹਾ। ਸੋ 50,000 ਸਰਕਾਰੀ ਨੌਕਰੀਆਂ, ਉਹ ਵੀ ਮੈਰਿਟ ਦੇ ਉੱਤੇ ਜਿੱਦਾਂ ਪੰਜਾਬ ਦੇ ਬੱਚੇ ਪ੍ਰਾਪਤ ਕਰ ਰਹੇ ਆ, ਘਰ ਘਰ ਬਿਜਲੀ ਦੀ ਲੋਕਾਂ ਨੂੰ ਜਿਹੜੀ ਆ ਫ੍ਰੀ ਸਹੂਲਤ ਮਿਲ ਰਹੀ ਹੈ। ਸੋ ਵੱਡੀਆਂ ਇਤਿਹਾਸਕ ਤੇ ਵਿਗਿਆਨਕ ਫੈਸਲੇ ਸਰਕਾਰ ਨੇ ਕੀਤੇ। ਉਹਨਾਂ ਫੈਸਲਿਆਂ ਨੂੰ ਥੱਲੇ ਲੈ ਕੇ ਜਾਣ ਦੇ ਲਈ ਅੱਜ ਅਸੀਂ ਸਾਰਿਆਂ ਨੇ ਇੱਥੇ ਵਿਚਾਰ ਚਰਚਾ ਕੀਤੀ ਹੈ ਔਰ ਇੱਕ ਟੀਮ ਬਣ ਕੇ, ਇੱਕ ਪਰਿਵਾਰ ਦੇ ਰੂਪ ਦੇ ਵਿੱਚ ਸਭ ਨੇ ਪਠਾਨਕੋਟ ਜ਼ਿਲ੍ਹੇ ਨੂੰ ਬੁਲੰਦੀਆਂ ਤੇ ਲੈ ਕੇ ਜਾਣਾ। ਸ੍ਰੀ ਅਰਵਿੰਦ ਕੇਜਰੀਵਾਲ ਜੀ ਦਾ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਹੋਰ ਮਾਣ ਤਾਣ ਵਧੇ, ਇਸ ਕਿਸਮ ਦੇ ਕੰਮ ਜਿਹੜੇ ਆਉਣ ਵਾਲੇ ਸਮੇਂ 'ਚ ਪਠਾਨਕੋਟ ਦੇ ਅੰਦਰ ਹੋਰ ਵੀ ਅਸੀਂ ਕਰਾਂਗੇ।
ਜ਼ਿਲ੍ਹਾ ਪਠਾਨਕੋਟ ਦੀ ਜਿਹੜੀ ਸੰਗਠਨ ਦੀ ਇੱਕ ਅਹਿਮ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਡੇ ਮਾਨਯੋਗ ਮੰਤਰੀ ਲਾਲ ਚੰਦ ਕਟਾਰੂਚੱਕ ਜੀ, ਸਾਡੇ ਸਵਰਨ ਸਲਾਰੀਆ ਜੀ ਔਰ ਸਾਡੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਸਾਡੇ ਜਿੰਨੇ ਵੀ ਬਲਾਕ ਇੰਚਾਰਜ ਅੱਜ ਸਾਰੇ ਇੱਥੇ ਪਹੁੰਚੇ ਹੈ। ਸੋ ਜਿਸ ਤਰ੍ਹਾਂ ਕੋਈ ਘਰ ਦੇ ਵਿੱਚ ਕੋਈ ਫੰਕਸ਼ਨ ਜਾਂ ਕੋਈ ਵਿਆਹ ਆਉਂਦਾ ਹੈ, ਜਿਸ ਤਰ੍ਹਾਂ ਅਸੀਂ ਪਰਿਵਾਰ ਨੂੰ ਜਿਹੜੇ ਸਾਡੇ ਮੁੱਖ ਪਰਸਨ ਹੁੰਦੇ ਆ, ਅਸੀਂ ਸਾਰੇ ਉਹਨਾਂ ਨੂੰ ਇਕੱਠੇ ਕਰਕੇ ਇੱਕ ਸਲਾਹ ਮਸ਼ਵਰਾ ਕਰਦੇ ਹਾਂ, ਇਸ ਤਰ੍ਹਾਂ ਹੀ ਜਿਹੜੀ ਸਾਡੀ ਸੰਗਠਨ ਦੀ ਟੀਮ ਹੈ, ਅੱਜ ਉਹਨਾਂ ਨੂੰ ਬੁਲਾ ਕੇ ਇੱਥੇ ਜਿਹੜੇ ਆਗਾਮੀ ਇਲੈਕਸ਼ਨ ਹੈ, ਜਿਸ ਤਰ੍ਹਾਂ ਕਾਰਪੋਰੇਸ਼ਨ ਦੇ ਇਲੈਕਸ਼ਨ ਆਣੇ ਆ, ਉਹਦੇ ਬਾਰੇ ਇੱਕ ਚਰਚਾ ਕੀਤੀ ਗਈ ਹੈ ਕਿ ਜਿਹੜੇ ਸਾਡੇ ਸਭ ਤੋਂ ਪਹਿਲੇ ਤਾਂ ਜਿਹੜੇ ਸੰਗਠਨ ਦੀ ਟੀਮ ਹੈ, ਸਾਡੇ ਬਲਾਕ ਇੰਚਾਰਜ ਹੈ, ਸਾਡੇ ਵਲੰਟੀਅਰ ਹੈ, ਉਹਨਾਂ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ। ਸੋ ਜਿਹਦੇ ਵਿੱਚ ਇੱਕ ਅਹਿਮ ਸਾਰਿਆਂ ਨੇ ਆਪਣੀ ਗੱਲ ਦੱਸੀ ਹੈ ਵੀ ਜਿੰਨੇ ਵੀ ਅਫਸਰਸ਼ਾਹੀ ਹੈ, ਉਹ ਸਭ ਤੋਂ ਪਹਿਲੇ ਤਾਂ ਸਾਡੇ ਵਲੰਟੀਅਰ ਦੇ ਕੰਮ ਕਾਰ ਕਰਨ, ਉਸ ਤੋਂ ਬਾਅਦ ਸਾਰੀ ਪਬਲਿਕ ਦੇ ਕੰਮ ਹੋਣ, ਤਾਂ ਜੋ ਜਿਹੜੇ ਲੋਕਾਂ ਦਾ ਝੁਕਾਵ ਜਿਸ ਤਰ੍ਹਾਂ ਪਹਿਲੇ ਆਮ ਆਦਮੀ ਪਾਰਟੀ ਦਾ ਹੋਇਆ, ਅਰਵਿੰਦ ਕੇਜਰੀਵਾਲ ਜੀ ਦੀ ਤਰਫ ਹੋਇਆ, ਆਗਾਮੀ ਇਲੈਕਸ਼ਨ ਦੇ ਵਿੱਚ ਵੀ ਅਸੀਂ ਵੱਡੇ ਮਾਰਜਨ ਨਾਲ ਇੱਥੋਂ ਜਿੱਤਾਂਗੇ। ਸੋ ਬੜੇ ਹੀ ਵਧੀਆ ਤਰੀਕੇ ਨਾਲ ਮੰਤਰੀ ਸਾਹਿਬ ਨੇ, ਸਵਰਨ ਸਲਾਰੀਆ ਜੀ ਨੇ ਸਾਡੇ ਵਲੰਟੀਅਰਾਂ ਦੇ ਵਿੱਚ ਜਾਨ ਭਰੀ ਹੈ। ਸੋ ਮੈਂ ਚਾਹੁੰਦਾ ਵੀ ਹਰ ਮਹੀਨੇ ਦੇ ਵਿੱਚ ਇਸ ਤਰ੍ਹਾਂ ਦੀਆਂ ਅਗਰ ਪਰਿਵਾਰ ਦੀ ਤਰ੍ਹਾਂ ਇੱਕ ਮੀਟਿੰਗ ਸਾਡੀ ਹੁੰਦੀ ਰਹੇ ਤੇ ਇੱਕ ਸਾਡੇ ਕਾਰਜਕਰਤਾਵਾਂ ਦੇ ਵਿੱਚ, ਸਾਡੇ ਵਲੰਟੀਅਰ ਦੇ ਵਿੱਚ ਐਨਰਜੀ ਬੂਸਟ ਹੋਏਗੀ, ਜਿਹਦੇ ਕਾਰਨ ਜਿਹੜਾ ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਆਪਣੀ ਪਾਰਟੀ ਦੀ ਜਿਹੜੀ ਮਜ਼ਬੂਤੀ ਹੈ, ਆਪਣੇ ਜਿਹੜੇ ਪਾਰਟੀ ਦੀ ਥੰਮ੍ਹ ਹੈ, ਉਹਨੂੰ ਅਸੀਂ ਮਜ਼ਬੂਤੀ ਨਾਲ ਅੱਗੇ ਕਰਾਂਗੇ। ਸੋ ਮੈਂ ਜਿੰਨੇ ਵੀ ਸਾਡੇ ਇੱਥੇ ਬਲਾਕ ਇੰਚਾਰਜ, ਜਿੰਨੇ ਵੀ ਸਾਡੇ ਸੰਗਠਨ ਦੀ ਟੀਮ ਦੇ ਹਿੱਸਾਦਾਰੀ ਜਿਹੜੇ ਇੱਥੇ ਆਏ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ। ਸੋ ਜਿੰਨੇ ਵੀ ਸਾਡੇ ਮੀਡੀਆ ਦੇ ਜਿੰਨੇ ਵੀ ਸਾਡੇ ਭੈਣ, ਸਾਡੇ ਭਰਾ ਇੱਥੇ ਆਏ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ। ਸੋ ਆਉਣ ਵਾਲੇ ਸਮੇਂ ਦੇ ਇਸ ਤਰ੍ਹਾਂ ਹੋਰ ਵੀ ਮੀਟਿੰਗਾਂ ਹੋਣਗੀਆਂ, ਜਿਹਦੇ ਵਿੱਚ ਜਿਹੜੀ ਪਾਰਟੀ ਦੀ ਜਿਹੜੀ ਮਜ਼ਬੂਤੀ ਹੈ, ਉਹਦਾ ਇੱਕ ਅਹਿਮ ਜਿਹੜਾ ਮੁੱਦਾ ਰਹੇਗਾ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਪਰਮਾਦਰਨੀਯ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ, ਮੈਂਬਰ ਆਫ ਪਾਰਲੀਮੈਂਟ ਔਰ ਸਾਡੇ ਪ੍ਰਭਾਰੀ ਸੰਦੀਪ ਪਾਠਕ ਜੀ, ਮੈਂ ਇਹਨਾਂ ਦਾ ਔਰ ਮੇਰੀ ਸਾਰੇ ਟੀਮ, ਸੈਂਟਰ ਦੀ ਲੀਡਰਸ਼ਿਪ, ਸਟੇਟ ਦੀ ਲੀਡਰਸ਼ਿਪ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇਹਨਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਅੱਜ ਪਠਾਨਕੋਟ ਡਿਸਟ੍ਰਿਕਟ ਨੂੰ ਇੱਕ ਓਵਰਆਲ ਨਿਊ ਲੁੱਕ ਦੇਣ ਦੀ ਜ਼ਿੰਮੇਵਾਰੀ ਦਿੱਤੀ ਹੈ। ਇਹਦੇ ਵਾਸਤੇ ਅੱਜ ਮੈਂ ਮੰਤਰੀ ਜੀ ਨੂੰ, ਲਾਲ ਚੰਦ ਕਟਾਰੂਚੱਕ ਜੀ ਨੂੰ, ਸਾਡੇ ਡਿਸਟ੍ਰਿਕਟ ਦੇ ਸਾਡੇ ਪ੍ਰਧਾਨ ਮੰਟੂ ਜੀ ਨੂੰ ਔਰ ਸਾਰੇ ਮੇਰੇ ਮੈਂਬਰ, ਅਹੁਦੇਦਾਰ ਡਿਸਟ੍ਰਿਕਟ ਪਠਾਨਕੋਟ, ਭੋਆ ਹੋਏ, ਸੁਜਾਨਪੁਰ ਹੋਏ, ਪਠਾਨਕੋਟ ਹੋਏ, ਅਸੀਂ ਸਾਰੇ ਇਕੱਠੇ ਹੋਏ, ਰੂਬਰੂ ਹੋਏ, ਥੋੜ੍ਹਾ ਜਿਹਾ ਉਹਨਾਂ ਨੂੰ ਸਾਰਿਆਂ ਨੂੰ ਆਪਣਾ ਆਈਡੀਆ ਦਿੱਤਾ ਆਪਾਂ ਕੀ ਕਰਨਾ ਹੈ, ਕਿਉਂਕਿ ਪਠਾਨਕੋਟ ਡਿਸਟ੍ਰਿਕਟ ਨੂੰ ਅਸੀਂ ਰੋਲ ਮਾਡਲ ਡਿਸਟ੍ਰਿਕਟ ਬਣਾਉਣਾ ਚਾਹੁੰਦੇ ਹਾਂ ਪੰਜਾਬ 'ਚ ਔਰ ਇਹ ਫਿਰ ਅਸੀਂ ਫਾਲੋ ਕਰਾਂਗੇ ਪੂਰੇ ਪੰਜਾਬ ਵਿੱਚ। ਇਹ ਲੈ ਕੇ ਅੱਜ ਅਸੀਂ ਉਤਰੇ ਹਾਂ ਔਰ ਅੱਜ ਬੜੇ ਚੰਗਾ ਲੱਗਿਆ ਕਿ ਹਰ ਇੱਕ ਅਹੁਦੇਦਾਰ ਦੇ ਮੂੰਹ ਦੇ ਉੱਤੇ ਇੱਕ ਰੰਗਤ ਸੀਗੀ, ਇੱਕ ਖੁਸ਼ੀ ਸੀਗੀ ਕਿ ਅੱਜ ਕਮ ਸੇ ਕਮ ਕਾਫੀ ਦਿਨ ਦੇ ਬਾਅਦ ਇੱਕ ਇੱਦਾਂ ਦੀ ਮੀਟਿੰਗ ਹੋਈ ਹੈ। ਔਰ ਮੈਂ ਯਕੀਨ ਦਿਲਾਨਾ ਅੱਜ ਤੁਹਾਡੇ ਮਾਧਿਅਮ ਦੇ ਥਰੂ ਸਾਰੇ ਮੇਰੇ ਆਮ ਆਦਮੀ ਪਾਰਟੀ ਦੇ ਅਹੁਦੇਦਾਰਾਂ ਨੂੰ, ਮੇਰੇ ਪਬਲਿਕ ਨੂੰ ਕਿ ਅੱਜ ਦੇ ਬਾਅਦ ਮੀਟਿੰਗਾਂ ਵੀ ਹਰ ਵਿਧਾਨ ਸਭਾ ਦੇ ਏਰੀਆ 'ਚ ਹੋਣਗੀਆਂ ਔਰ ਪਬਲਿਕ ਨੂੰ ਔਰ ਮੇਰੇ ਅਹੁਦੇਦਾਰਾਂ ਨੂੰ, ਸਾਰਿਆਂ ਨੂੰ ਜੋ ਵੀ ਕੰਮ ਐਡਮਿਨਿਸਟ੍ਰੇਸ਼ਨ ਦਾ ਹੈ, ਉਹ ਕਿਸੇ ਨੂੰ 1 ਰੁਪਿਆ ਦੇਣ ਦੀ ਜ਼ਰੂਰਤ ਨਹੀਂ ਹੈ। 100% ਕੰਮ ਫ੍ਰੀ ਹੋਏਗਾ, ਉਹ ਕਿਸੇ ਦਾ ਵੀ ਹੋਏ, ਕਿੱਦਾਂ ਦਾ ਵੀ ਹੋਏ, ਕਿਉਂਕਿ ਆਮ ਆਦਮੀ ਪਾਰਟੀ ਜਦੋਂ ਪਾਵਰ ਵਿੱਚ ਆਈ ਹੈ, ਉਹਨਾਂ ਦਾ ਇੱਕੋ ਹੀ ਮੁੱਦਾ ਸੀਗਾ, transparency, corruption free administration, management, ਸਾਰੀ ਪਾਰਟੀ, ਉਹ ਅਸੀਂ ਲਾਗੂ ਕਰਾਂਗੇ। ਔਰ ਮੈਨੂੰ ਪੂਰਾ ਯਕੀਨ ਹੈ ਔਰ ਮੈਂ ਤੁਹਾਡੇ ਅੱਜ ਕਹਿ ਵੀ ਦੇਣਾ ਕਿ ਜਿਹੜੇ ਬੰਦੇ ਤੋਂ ਕੋਈ ਐਡਮਿਨਿਸਟ੍ਰੇਸ਼ਨ ਵਾਲਾ ਬੰਦਾ ਕੋਈ ਪੈਸੇ ਮੰਗਦਾ ਹੈ, ਉੱਥੇ ਹੀ ਫਾਈਲ ਛੱਡੋ, ਮੈਨੂੰ ਅਪਰੋਚ ਕਰੋ, ਉਹ ਤੁਹਾਡੀ ਫਾਈਲ ਵੀ ਕਲੀਅਰ ਹੋਏਗੀ ਔਰ ਜਿਸ ਬੰਦੇ ਨੇ ਪੈਸੇ ਮੰਗੇ ਹੋਣਗੇ, ਉਹਦੀ ਜਗ੍ਹਾ ਜੇਲ੍ਹ ਵਿੱਚ ਹੋਏਗੀ, ਕਿਤੇ ਹੋਰ ਨਹੀਂ ਹੋਏਗੀ। ਇੱਕ ਹੋਰ ਬੇਨਤੀ, ਅਗਰ ਕੋਈ ਅੱਜ ਮੈਂਬਰ ਤੁਹਾਡਾ ਕਿਸੇ ਨੂੰ ਇਹ ਪਤਾ ਲੱਗਦਾ ਹੈ ਕਿ ਕੋਈ ਡਰੱਗਸ ਨਾਲ ਡੀਲ ਕਰ ਰਿਹਾ, ਉਹ ਮਿਹਰਬਾਨੀ ਕਰਕੇ ਅਗਰ ਨਹੀਂ ਕੋਈ ਸੁਣਦਾ, ਮੈਨੂੰ ਫੋਨ ਕਰੋ, ਉਸ ਬੰਦੇ ਦਾ ਮੈਨੂੰ ਐਡਰੈਸ ਦਿਓ, ਉਹਨੂੰ 24 ਘੰਟੇ ਦੇ ਅੰਦਰ ਚੱਕ ਕੇ ਜੇਲ੍ਹ 'ਚ ਪਾਇਆ ਜਾਏਗਾ ਤਾਂ ਕਿ ਡਰੱਗਸ ਤੇ ਕੰਟਰੋਲ ਹੋਏ, ਆਉਣ ਵਾਲੀਆਂ ਸਾਡੀਆਂ ਨਸਲਾਂ ਬਰਬਾਦ ਨਾ ਹੋਣ, ਉਹਨਾਂ ਦਾ ਫਿਊਚਰ ਬਣੇ, ਸਾਡੇ ਹਲਕੇ ਦਾ ਫਿਊਚਰ ਬਣੇ, ਪੰਜਾਬ ਦਾ ਫਿਊਚਰ ਬਣੇ। ਅੱਜ ਇਹੀ ਮੁੱਦਾ ਸੀਗਾ ਮੇਨ। ਗੈਟ ਟੂਗੇਦਰ ਦਾ ਬੜੇ ਤਰੀਕੇ ਨਾਲ ਹੋ ਗਿਆ। ਆਉਣ ਵਾਲਾ ਟਾਈਮ ਬਹੁਤ ਚੰਗਾ ਹੋਏਗਾ ਆਮ ਆਦਮੀ ਪਾਰਟੀ ਦਾ, ਚਾਹੇ ਉਹ ਕਾਰਪੋਰੇਸ਼ਨ ਦੇ ਚੁਣਾਵ ਹੋਣ ਜਾਂ ਕੁਝ ਵੀ ਹੋਏ। ਬਹੁਤ ਬਹੁਤ ਧੰਨਵਾਦ, ਨਮਸਕਾਰ।